ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਆਪਾਂ Dry Air Cleaner ਜਿਹੜਾ ਆਪਣੇ ਟਰੈਕਟਰ ਤੇ ਫਿੱਟ ਕੀਤਾ ਹੈ, ਉਸ ਬਾਰੇ ਆਪਾਂ ਵੀਡੀਓ ਪਾਈ ਹੈ ਤੇ ਉਹ ਜਾ ਕੇ ਵੇਖ ਸਕਦੇ ਹੋ ਤੁਸੀਂ। ਤੇ ਉਹ ਆਪਾਂ ਕਿਉਂ ਫਿੱਟ ਕੀਤਾ ਹੈ, ਤੇ ਕਈ ਵੀਰਾਂ ਦੇ ਸਵਾਲ ਵੀ ਸੀ ਵੀ ਤੁਸੀਂ ਇਹ ਕਾਹਤੋਂ ਫਿੱਟ ਕੀਤਾ, ਕੰਪਨੀ ਵੀ ਲਾ ਸਕਦੀ ਸੀ। ਪਰ ਇਸ ਦਾ ਕਾਰਨ ਸੀ ਵੀ ਟਰੈਕਟਰ ਜਿਹੜਾ ਘੱਟਾ ਖਿੱਚਣੋਂ ਨਹੀਂ ਸੀ ਹਟਦਾ। ਆਪਣੇ ਕੋਲ ਪਹਿਲਾਂ ਪੰਤਾਲੀ ਗਿਆਰਾਂ ਵੀ ਸੀ ਤੇ ਉਹ ਜਦੋਂ ਆਪਾਂ ਨਵਾਂ ਨਵਾਂ ਲਿਆ ਸੀ ਤੇ ਉਹਨੂੰ ਵੀ ਏਅਰ ਕਲੀਨਰ ਦੇ ਸ਼ੋਅ ਦੇ ਵਿੱਚ ਹੁੰਦਾ ਸੀਗਾ, ਤੇ ਉਹ ਪੰਜਾਂ ਛੇਆਂ ਸਾਲਾਂ ਦੇ ਵਿੱਚ ਵਿੱਚ ਹੀ ਉਹਨੇ ਘੱਟਾ ਖਿੱਚਿਆ ਖਿੱਚ ਗਿਆ ਸੀਗਾ ਤੇ ਉਹਦਾ ਇੰਜਣ ਰਗੜਿਆ ਗਿਆ ਸੀਗਾ। ਇਹਨਾਂ ਦਾ ਨੈਗੇਟਿਵ ਪੁਆਇੰਟ ਆ ਵੀ ਇਹ ਘੱਟਾ ਬਹੁਤ ਛੇਤੀ ਖਿੱਚਦੇ ਆ, ਤੇ ਇਹ ਜਦੋਂ ਮਾਰ ਖਾਂਦੇ ਆ ਇੰਜਣ ਤੋਂ, ਇਹ ਘੱਟੇ ਤੋਂ ਹੀ ਮਾਰ ਖਾਂਦੇ ਆ। ਤੇ ਜਿਵੇਂ ਸਵਰਾਜ ਆ, ਸਵਰਾਜ ਛੇਤੀ ਕੀਤਾ ਘੱਟਾ ਨਹੀਂ ਖਿੱਚਦੇ, ਉਹਨਾਂ ਦੇ ਇੰਜਣ ਨਹੀਂ ਛੇਤੀ ਕੀਤਾ ਖੋਲ੍ਹਦੇ। ਆਪਣੇ ਚਾਚੇ ਕੋਲ ਸੀਗਾ ਪਹਿਲਾਂ ਸੱਤ ਸੌ ਚੁਤਾਲੀ ਸੀਗਾ ਤੇ ਉਹ ਪੰਦਰਾਂ ਸੋਲਾਂ ਸਾਲ ਉਹਨਾਂ ਨੇ ਚਲਾਇਆ ਤੇ ਉਹਨੂੰ ਕੁਛ ਨਹੀਂ ਹੋਇਆ, ਨਾ ਉਹਨੇ ਉਹ ਘੱਟਾ ਖਿੱਚਦੇ ਹੀ ਨਹੀਂ ਉਹ। ਤੇ ਜਦੋਂ ਉਹਨਾਂ ਵੇਚ ਦਿੱਤਾ, ਹੁਣ ਸੱਤ ਅੱਠ ਸਾਲ ਜਿੰਨਾਂ ਕੋਲ ਹੈਗਾ ਆ, ਉਹ ਤੂੜੀ ਵਾਲੀ ਮਸ਼ੀਨ ਵੀ ਉਦੋਂ ਦੀ ਚਲਾਉਂਦੇ ਆ ਤੇ ਹਰੇਕ ਇੰਪਲੀਮੈਂਟ ਉਹਦੇ ਮਗਰ ਪਾਉਂਦੇ ਆ ਤੇ ਹਜੇ ਤੱਕ ਉਹਦਾ ਇੰਜਣ ਸਹੀ ਆ। ਤੇ ਆਪਾਂ ਜਿਹੜਾ ਪੰਤਾਲੀ ਗਿਆਰਾਂ ਸੀਗਾ ਆਪਣੇ ਕੋਲ, ਉਹ ਨਵਾਂ ਹੀ ਪੰਜਾਂ ਛੇਆਂ ਸਾਲਾਂ ਦੇ ਵਿੱਚ ਵਿੱਚ ਹੀ ਉਹਦਾ ਇੰਜਣ ਰਗੜਿਆ ਗਿਆ ਸੀਗਾ ਤੇ ਆਪਾਂ ਫੇਰ ਉਹਦਾ ਇੰਜਣ ਬਣਵਾਇਆ ਸੀਗਾ ਦੁਬਾਰਾ, ਤੇ ਉਹ ਬਾਅਦ ਦੇ ਵਿੱਚ ਆਪਾਂ ਧਿਆਨ ਨਹੀਂ ਕੀਤਾ, ਫਿਰ ਉਹ ਫੇਰ ਉਹਦੇ ਵਿੱਚ ਘੱਟਾ ਜਾਂਦਾ ਰਿਹਾ। ਇੱਕ ਦਿਨ ਆਪਾਂ ਨੇ ਰੈਡੀਏਟਰ ਜਿਹੜਾ ਆ ਉਹ ਲਾਉਣਾ ਸੀਗਾ ਤੇ ਉਹ ਕੰਮ ਕੁਮ ਕਰਾਉਣਾ ਸੀਗਾ ਉਹਦਾ, ਤੇ ਉਹ ਵੀ ਏਅਰ ਕਲੀਨਰ ਵੀ ਲਾਉਣਾ ਪੈ ਗਿਆ। ਤੇ ਉਹ ਜੋ ਹੋਸ ਪਾਈਪ ਲਾਇਆ, ਉਹਦੇ ਵਿੱਚ ਜਿਹੜਾ ਘੱਟਾ ਬਹੁਤ ਸੀਗਾ, ਵੇਖਿਆ ਵੀ ਘੱਟਾ ਫਿਰ ਜਾਂਦਾ ਪਿਆ, ਤੇ ਉਹ ਬਾਅਦ ਦੇ ਵਿੱਚ ਆਪਾਂ ਫਿਰ ਸਵਰਾਜ ਵਾਲਾ ਲਿਆ ਕੇ ਲਾਇਆ ਅੱਠ ਸੌ ਪਚਵੰਜਾ ਵਾਲਾ। ਤੇ ਉਹਦੇ ਵਿੱਚ ਇੱਕ ਦਿੱਕਤ ਫੇਰ ਸੀ ਵੀ ਜਿਵੇਂ ਆਪਣੇ ਇਹ ਟਰੈਕਟਰ ਦੇ ਸ਼ੋਅ ਦੇ ਵਿੱਚ ਪਹਿਲਾਂ ਹੀ ਉਹ ਖਪਾ ਛੇਕ ਆਉਂਦਾ ਆ ਤੇ ਉਹ ਏਅਰ ਕਲੀਨਰ ਸੀਸੀ ਵਾਲਾ ਬਾਹਰ ਲੱਗਾ ਹੁੰਦਾ ਤੇ ਉਹਦੇ ਵਿੱਚ ਸੀਗਾ, ਤੇ ਬਾਅਦ ਦੇ ਵਿੱਚ ਫਿਰ ਆਪਾਂ ਉਹਦਾ ਹੀ ਛੇਕ ਕਢਾਇਆ ਸੀਗਾ ਏਅਰ ਕਲੀਨਰ ਦੀ ਖਾਤਰ। ਪੰਤਾਲੀ ਗਿਆਰਾਂ ਦੀ ਸ਼ੋਅ ਤੁਸੀਂ ਆਪ ਵੇਖੀ ਹੋਣੀ ਹੈ ਵੀ ਉਹ ਸ਼ੋਅ ਉਹਦੇ ਵਿੱਚ ਜਿਹੜਾ ਹੈ ਏਅਰ ਕਲੀਨਰ ਵਿੱਚ ਵਿੱਚ ਹੀ ਹੁੰਦਾ ਹੈ, ਉਨਾਹਠ ਗਿਆਰਾਂ ਦੇ ਵਿੱਚ ਹੁੰਦਾ ਹੈ, ਤੇ ਇਹ ਜਿਹੜਾ ਪੰਜਾਹ ਬਾਈ ਆ ਇਹਦੇ ਬਾਹਰ ਹੁੰਦਾ ਹੈ ਸ਼ੋਅ ਦੇ ਵਿੱਚੋਂ, ਤੇ ਇਹਦੇ ਛੇਕ ਆਉਂਦਾ ਸ਼ੁਰੂ ਤੋਂ ਹੀ ਕੰਪਨੀ ਵੱਲੋਂ ਹੀ। ਤੇ ਜਿਹੜਾ ਪੰਤਾਲੀ ਗਿਆਰਾਂ ਸੀਗਾ, ਪੰਤਾਲੀ ਗਿਆਰਾਂ ਦੇ ਨਹੀਂ ਸੀ ਆਉਂਦਾ, ਉਹਦੇ ਆਪਾਂ ਚੇਚਾ ਜਿਹੜਾ ਉਹ ਛੇਕ ਕਢਾ ਕੇ ਏਅਰ ਕਲੀਨਰ ਅੱਠ ਸੌ ਪਚਵੰਜਾ ਵਾਲਾ ਲਾਇਆ ਸੀਗਾ, ਤੇ ਉਹਦੇ ਵਿੱਚ ਗਿੱਲਾ ਵੀ ਆਉਂਦਾ ਹੈ ਤੇ ਗਿੱਲਾ ਵੀ ਹੁੰਦਾ ਤੇ ਸੁੱਕਾ ਵੀ ਹੁੰਦਾ। ਤੇ ਜਿਹੜਾ ਇਹਦੇ ਨਾਲ ਏਅਰ ਕਲੀਨਰ ਆਇਆ ਸੀਗਾ ਉਹ ਵੀ ਉਸੇ ਤਰ੍ਹਾਂ ਹੀ ਬਣਤਰ ਸੀਗੀ ਉਹਦੀ, ਬਾਕੀ ਥੋੜ੍ਹੀ ਬਾਹਲੀ ਬਣਤਰ ਦਾ ਫਰਕ ਸੀਗਾ। ਹੋ ਸਕਦਾ ਜਿਹੜੀ ਉਹ ਬਣਤਰ ਦੇ ਵਿੱਚ ਹੀ ਫਰਕ ਹੋਵੇ, ਜਿਹੜਾ ਇਹ ਘੱਟਾ ਖਿੱਚਣੋਂ ਨਹੀਂ ਹਟਿਆ।
ਤੇ ਬਾਅਦ ਦੇ ਵਿੱਚ ਆਪਾਂ ਉਹ ਟਰੈਕਟਰ ਜਿਹੜਾ ਉਹਨੂੰ ਏਅਰ ਕਲੀਨਰ ਲਾ ਦਿੱਤਾ ਤੇ ਉਹ ਘੱਟਾ ਖਿੱਚਣੋਂ ਹਟ ਗਿਆ, ਉਹ ਵਧੀਆ ਚੱਲਣ ਲੱਗ ਪਿਆ। ਤੇ ਜਦੋਂ ਆਪਾਂ ਉਹ ਵੇਚ ਦਿੱਤਾ, ਉਹ ਉਹ ਵਿੱਚ ਦੇ ਕੇ ਆਪਾਂ ਇਹ ਲੈ ਲਿਆ। ਜਦੋਂ ਇਹ ਲੈ ਕੇ ਆਏ ਤੇ ਸਭ ਤੋਂ ਪਹਿਲਾਂ ਆਣ ਕੇ ਅਸੀਂ ਇਹਦਾ ਏਅਰ ਕਲੀਨਰ ਚੈੱਕ ਕੀਤਾ ਸੀਗਾ ਵੀ ਇਹ ਕਿਤੇ ਇਹਨੇ ਘੱਟਾ ਤਾਂ ਨਹੀਂ ਖਿੱਚਿਆ। ਤੇ ਜਦੋਂ ਆਪਾਂ ਨੇ ਏਅਰ ਕਲੀਨਰ ਚੈੱਕ ਕੀਤਾ ਤੇ ਇਹਦੇ ਵਿੱਚ ਵੀ ਥੋੜ੍ਹਾ ਬੜਾ ਘੱਟਾ ਗਿਆ ਹੋਇਆ ਸੀਗਾ। ਤੇ ਉਹ ਵੇਖਿਆ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਉਹ ਏਅਰ ਕਲੀਨਰ ਦੇ ਵਿੱਚ ਸੁਰਾਖ ਸੀਗਾ ਤੇ ਉਹ ਆਪਾਂ ਫਿਰ ਉਹ ਸੁਰਾਖ ਬੰਦ ਕਰਾਇਆ। ਤੇ ਜਦੋਂ ਪੱਖੇ ਤੇ ਲਾ ਛੱਡਿਆ ਫਿਰ ਥੋੜ੍ਹਾ ਬੜਾ ਘੱਟਾ ਗਿਆ, ਇਹਦੇ ਵਿੱਚ ਇਕੱਲਾ ਗਿੱਲਾ ਹੀ ਆਇਆ ਸੀਗਾ ਤੇਲ ਵਾਲਾ ਹੀ, ਤੇ ਇਹ ਘੱਟਾ ਖਿੱਚਣੋਂ ਨਾ ਹਟਿਆ। ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਅੱਠ ਸੌ ਪਚਵੰਜਾ ਵਾਲਾ ਲਿਆ ਕੇ ਸੁੱਕਾ ਪਾਇਆ, ਉਹ ਇੱਕ ਸੀਜ਼ਨ ਆਪਾਂ ਪਾਇਆ ਵਿੱਚ, ਟਰੈਕਟਰ ਦਬਣ ਲੱਗ ਪਿਆ, ਟਰੈਕਟਰ ਲੋਡ ਲੈਣ ਲੱਗ ਪਿਆ, ਸਾਹ ਕਿਉਂਕਿ ਔਖਾ ਮਿਲਦਾ ਸੀਗਾ। ਤੇ ਉਸ ਆਪਾਂ ਇੱਕ ਸੀਜ਼ਨ ਹੀ ਪਾਇਆ, ਨਵਾਂ ਲਿਆ ਕੇ ਵਿੱਚ ਪਾਇਆ ਸੀ, ਉਹ ਇੱਕ ਸੀਜ਼ਨ ਹੀ ਪਾਇਆ, ਬਾਅਦ ਦੇ ਵਿੱਚ ਕੱਢ ਕੱਢ ਕੇ ਤੇ ਉਹ ਰੱਖ ਦਿੱਤਾ, ਅਜੇ ਤੱਕ ਰੁਲਦਾ ਫਿਰਦਾ। ਤੇ ਅਸੀਂ ਫਿਰ ਸੁੱਕਾ air air cleaner John Deere ਵਾਲਾ ਲਿਆ ਕੇ ਲਾ ਦਿੱਤਾ ਤੇ ਇਹ ਸੁੱਕੇ ਏਅਰ ਕਲੀਨਰ ਨਾਲ ਉੱਕਾ ਹੀ ਟਰੈਕਟਰ ਦੇ ਜਿਹੜਾ ਘੱਟਾ ਜਾਣੋਂ ਹਟ ਗਿਆ। ਤੇ ਇੱਕ ਇਹਦੇ ਹਾਰਸ ਪਾਵਰ 'ਚ ਵੀ ਫਰਕ ਪਿਆ, ਟਰੈਕਟਰ ਅੱਗੇ ਨਾਲੋਂ ਵੱਧ ਜ਼ੋਰ ਮਾਰਦਾ ਕਿਉਂਕਿ ਸਾਹ ਸੌਖਾ ਮਿਲਦਾ ਕਿ ਇਹਦੇ ਕਿਤੇ ਵੀ ਤੁਸੀਂ ਦੇ ਜਿਹੜੇ ਉੱਤੇ ਛੇਕ ਆ ਉਹਦੇ ਹੱਥ ਰੱਖੋਗੇ ਟਰੈਕਟਰ ਬੰਦ ਨਹੀਂ ਹੋਊਗਾ, ਕਿਉਂਕਿ ਉਹ ਚਾਰ ਚੁਫੇਰੇ ਸਾਹ ਲੈਂਦਾ। ਤੇ ਜਦੋਂ ਇਹ ਚੋਕ ਹੁੰਦਾ ਤੇ ਟਰੈਕਟਰ ਰੇਸ ਫੜਨੋਂ ਹੀ ਹਟ ਜਾਂਦਾ, ਟਰੈਕਟਰ ਦਬਣ ਲੱਗ ਪੈਂਦਾ। ਤੇ ਜਦੋਂ ਜਿਉਂ ਹੀ ਆਪਾਂ ਸਾਫ਼ ਕਰਾਂਗੇ ਤੇ ਉਸੇ ਤਰ੍ਹਾਂ ਹੀ ਫਿਰ ਉਸੇ ਵਾਂਗੂ ਹੀ ਟਰੈਕਟਰ ਜ਼ੋਰ ਫਿਰ ਮਾਰਨ ਲੱਗ ਪੈਂਦਾ। ਤੇ ਇਹਦਾ ਵੀਰੋ ਇੱਕ ਇਹ ਫਾਇਦਾ ਹੈ। ਤੇ ਜਿੰਨੇ ਵੀਰਾਂ ਕੋਲ ਵੀ ਭਾਵੇਂ ਉਹ ਉਨਾਹਠ ਗਿਆਰਾਂ ਹੋਵੇ, ਕੋਈ ਵੀ ਟਰੈਕਟਰ ਹੋਵੇ, ਭਾਵੇਂ ਖਾਸ ਕਰਕੇ HMT, ਜਿੰਨੇ ਵੀਰਾਂ ਕੋਲ ਵੀ ਗਿਆ ਸਾਰੇ ਇਸ ਬੰਨਿਓ ਧਿਆਨ ਰੱਖਿਓ ਵੀ ਹਾਰਸ ਪਾਵਰ ਚੈੱਕ ਕਰਕੇ ਵੇਖਿਓ ਵੀ ਘੱਟਾ ਤਾਂ ਨਹੀਂ ਕਿਤੇ ਗਿਆ। ਜਦੋਂ ਵੀ HMT ਮਾਰ ਖਾਊਗਾ ਉਹ ਇਹ ਘੱਟੇ ਤੋਂ ਹੀ ਮਾਰ ਇਹਨੇ ਖਾਣੀ ਆ। ਜੀਟਰ ਦੀ ਜਿਹੜੀ ਲਾਈਫ ਆ ਨਾ ਉਹ ਇਹ ਘੱਟੇ ਕਰਕੇ ਹੀ ਖਤਮ ਹੁੰਦੀ ਆ, ਇਹ ਛੇਤੀ ਤਾਂ ਹੀ ਖੁੱਲ੍ਹਦੇ ਆ ਤੇ ਅਦਰਵਾਈਜ਼ ਇਹ ਛੇਤੀ ਨਾ ਖੁੱਲ੍ਹਣ। ਆਹ ਸੀ ਸੁੱਕਾ ਏਅਰ ਫਿਲਟਰ ਜਿਹੜਾ ਆਪਾਂ ਤੇਲ ਵਾਲੇ ਦੇ ਵਿੱਚ ਪਾਇਆ ਸੀਗਾ। ਤੇ ਨਾਲੇ ਟਰੈਕਟਰ ਦੀ ਲੁੱਕ ਚੈੱਕ ਕਰੋ, ਇੱਦਾਂ ਵਧੀਆ ਲੱਗਦਾ ਆਪਾਂ ਨੂੰ। ਤੇ ਜਿਹੜਾ ਆਪਾਂ ਛੇਕ ਸੀਗਾ ਉਹ ਆਪਾਂ ਟੇਪ ਲਵਾ ਕੇ ਉੱਤੋਂ ਬੰਦ ਕਰਾ ਦਿੱਤਾ ਸੀਗਾ। ਤੇ ਬਹੁਤ ਸਾਰੇ ਵੀਰ ਆਪਣੇ ਤੋਂ ਕੰਟੈਕਟ ਨੰਬਰ ਆਪਣਾ ਪੁੱਛ ਰਹੇ ਸੀ ਤੇ YouTube ਦਾ ਇਹ ਰੂਲ ਆ ਵੀ ਉਹਦੇ ਵਿੱਚ ਆਪਾਂ ਆਪਣਾ ਨੰਬਰ ਨਹੀਂ ਕਮੈਂਟਾਂ ਦੇ ਵਿੱਚ ਡਰੋਪ ਕਰ ਸਕਦੇ। ਤੇ ਇਸ ਕਰਕੇ ਜਿ ਜਿਸ ਕਿਸੇ ਵੀਰ ਨੇ ਵੀ ਆਪਣਾ ਕੰਟੈਕਟ ਨੰਬਰ ਜਾਂ ਗੱਲਬਾਤ ਕੋਈ ਵੀ ਕਰਨੀ ਆ ਉਹ ਆਪਣੇ ਇੰਸਟਾ 'ਤੇ ਜਾਂ Facebook ਪੇਜ 'ਤੇ ਆਣ ਕੇ ਆਪਾਂ ਨੂੰ ਮੈਸੇਜ ਕਰ ਸਕਦਾ, ਆਪਾਂ ਉਸ ਦਾ ਜਵਾਬ ਵੀ ਦਿਆਂਗੇ।
ਕਿਸੇ ਤਰ੍ਹਾਂ ਦਾ ਸਵਾਲ ਹੋਵੇ, ਆਪਾਂ ਉਸ ਚੀਜ਼ ਦਾ ਜਵਾਬ ਦਿਆਂਗੇ ਤੇ ਜੇ ਆਪਾਂ ਨੂੰ ਲੱਗੂਗਾ ਵੀ ਆਪਾਂ ਉਸ ਚੀਜ਼ ਤੇ ਵੀਡੀਓ ਬਣਾ ਦਿਆਂਗੇ। ਤੇ ਉਸ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਤੇ ਉੱਪਰ ਵੀ ਦੇ ਦਿਆਂਗੇ ਤੇ ਉਸ ਲਿੰਕ ਰਾਹੀਂ ਤੁਸੀਂ ਆਪਾਂ ਨੂੰ ਇੰਸਟਾ ਜਾਂ Facebook ਤੇ ਮੈਸੇਜ ਕਰ ਸਕਦੇ ਆ। ਤੇ ਮਿਲਦੇ ਹਾਂ ਜੀ ਆਪਾਂ ਹੋਰ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।